ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਮਹਿਲਾਵਾਂ, ਬੱਚਿਆਂ ਅਤੇ ਬਜ਼ੁਰਗਾਂ ਦੀ ਭਲਾਈ ਲਈ ਅਨੇਕਾਂ ਉੱਦਮ ਕਰ ਰਹੀ ਹੈ। ਮਾਨ ਸਰਕਾਰ ਵੱਲੋਂ ਨਵੰਬਰ 2024 ਤੱਕ ਸੂਬਾ ਭਰ ਦੇ 34.09 ਲੱਖ ਲਾਭਪਾਤਰੀਆਂ ਨੂੰ 4532.60 ਕਰੋੜ ਰੁਪਏ ਦੀ ਪੈਨਸ਼ਨ ਵੰਡੀ ਗਈ। ਇਸ ਦੇ ਨਾਲ ਹੀ ਸੂਬੇ ਭਰ ਦੀਆਂ 1 ਕਰੋੜ ਤੋਂ ਵੱਧ ਔਰਤਾਂ ਮੁਫਤ ਬੱਸ ਯਾਤਰਾ ਦਾ ਲਾਭ ਲੈ ਰਹੀਆਂ ਹਨ। ਮਾਤਰੂ ਵੰਦਨਾ ਯੋਜਨਾ ਤਹਿਤ ਸਾਲ 2024 ਦੀ ਸ਼ੁਰੂਆਤ ਦੌਰਾਨ 52,229 ਗਰਭਵਤੀ ਅਤੇ ਦੁੱਧ ਚੁੰਘਾਉਂਦੀਆਂ ਮਾਵਾਂ ਨੂੰ 25 ਕਰੋੜ ਅਤੇ ਦਸੰਬਰ ਵਿੱਚ 76,895 ਲਾਭਪਾਤਰੀਆਂ ਨੂੰ 23 ਕਰੋੜ 55 ਲੱਖ ਰੁਪਏ ਦੀ ਆਰਥਿਕ ਸਹੂਲਤ ਮੁਹੱਈਆ ਕਰਵਾਈ ਗਈ। ਇਸ ਦੇ ਨਾਲ ਹੀ ਮਹਿਲਾਵਾਂ ਲਈ ਰੋਜ਼ਗਾਰ ਦੇ ਮੌਕੇ ਵਧਾਉਣ ਅਤੇ ਸਿਹਤ ਪ੍ਰਤੀ ਜਾਗਰੂਕ ਕਰਨ ਖਾਤਰ ਵੱਖ-ਵੱਖ ਜ਼ਿਲ੍ਹਿਆਂ ਵਿੱਚ ਕੈਂਪ ਲਗਾਏ ਗਏ ਅਤੇ ਸੈਂਕੜੇ ਮਹਿਲਾਵਾਂ ਨੂੰ ਮੌਕੇ ਤੇ ਹੀ ਨੌਕਰੀਆਂ ਪ੍ਰਦਾਨ ਕੀਤੀਆਂ ਗਈਆਂ।
ਮੇਰੇ ਬਹਾਨੇ ਸਹੀ, ਪਲ ਦੋ ਪਲ ਲਈ ਸਹੀ, ਤੁਹਾਡੇ ਚਿਹਰਿਆਂ ਤੇ ਮੁਸਕਰਾਹਟ ਆਈ ਹੈ। ਬਸ ਇਹ ਹੈ, ਚਾਰ ਬੰਦਿਆਂ ਦੀ ਜ਼ਿੰਦਗੀ ਦਾ ਸੁਧਾਰ ਕਰ ਦਿਓ। ਜੇ ਲੋਕ ਬਚਣਗੇ ਤਾਂਹੀਓ ਅਸੀਂ ਮੰਤਰੀ ਹਾਂ, ਤਾਂਹੀਓ ਮੁੱਖ ਮੰਤਰੀ ਹਾਂ। ਜੇ ਲੋਕ ਹੀ ਨਾ ਰਹੇ, ਕਿਹਦੇ ਮੁੱਖ ਮੰਤਰੀ ਬਣੋਗੇ?
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇਰਾਦਾ, ਪੂਰਾ ਕਰਨਾ ਹਰ ਇੱਕ ਵਾਅਦਾ।